ਜਲੰਧਰ ਪਠਾਨਕੋਟ ਰੋਡ ਤੇ ਅੱਜ ਤੜਕਸਾਰ ਇੱਕ ਭਿਆਨਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਤਿੰਨ ਕਾਰਾਂ ਦੀ ਜ਼ਬਰਦਸਤ ਟੱਕਰ ਹੋ ਗਿਆ, ਜਿਸ ਤੋਂ ਬਾਅਦ ਮੌਕੇ ਤੇ ਤਿੰਨ ਲੋਕ ਜਿਹੜੇ ਨੇ, ਦੋ ਮਹਿਲਾਵਾਂ ਤੇ ਇੱਕ ਨੌਜਵਾਨ ਦੱਸਿਆ ਜਾ ਰਿਹਾ, ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਤਿੰਨੋਂ ਕਾਰਾਂ ਇੰਨੀਆਂ ਜ਼ਿਆਦਾ ਬੁਰੀ ਤਰ੍ਹਾਂ ਇਹਨਾਂ ਦੀ ਹਾਲਤ ਹੋ ਚੁੱਕੀ ਹੈ, ਅੱਗੋਂ ਚਿੱਬੀਆਂ ਹੋ ਚੁੱਕੀਆਂ ਨੇ, ਕਿਉਂਕਿ ਇੰਨੀ ਭਿਆਨਕ ਟੱਕਰ ਦੱਸੀ ਜਾ ਰਹੀ ਹੈ ਲੋਕਾਂ ਵੱਲੋਂ ਕਿ ਅਚਾਨਕ ਹੀ ਇੱਕ ਕਾਰ ਜਿਹੜੀ ਹੈ ਜਲੰਧਰ ਤੋਂ ਭੋਗਪੁਰ ਵੱਲ ਜਾ ਰਹੀ ਹੁੰਦੀ ਹੈ ਤੇ ਉਸਦਾ ਸੰਤੁਲਨ ਵਿਗੜ ਜਾਂਦਾ, ਜਿਸ ਤੋਂ ਬਾਅਦ ਜਿਹੜੀ ਸਵਿਫਟ ਕਾਰ ਹੁੰਦੀ ਹੈ ਉਹ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ ਤੇ ਸੜਕ ਦੇ ਦੂਜੇ ਪਾਸੇ ਆਪੋਜ਼ਿਟ ਸਾਈਡ ਤੇ ਚਲੇ ਜਾਂਦੀ ਹੈ। ਉੱਥੇ ਭੋਗਪੁਰ ਵੱਲੋਂ ਆ ਰਹੀਆਂ ਦੋ ਕਾਰਾਂ, ਜੋ ਬਰੀਜ਼ਾ ਤੇ ਆਈ ਟਵੰਟੀ ਦੱਸੀ ਜਾ ਰਹੀ ਹੈ, ਉਸ ਦੇ ਨਾਲ ਸਵਿਫਟ ਕਾਰ ਦੀ ਟੱਕਰ ਹੁੰਦੀ। ਇੱਕ ਤੋਂ ਬਾਅਦ ਤਿੰਨ ਟੱਕਰਾਂ ਹੁੰਦੀਆਂ ਨੇ ਤੇ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਇਸ ਹਾਦਸੇ 'ਚ ਜਿਹੜੇ ਛੇ ਹੋਰ ਲੋਕੀ ਸਵਾਰ ਸੀ ਅ, ਕਾਰਾਂ ਦੇ ਵਿੱਚ ਵੱਖੋ ਵੱਖ, ਉਹਨਾਂ ਦੀ ਗੰਭੀਰ ਰੂਪ ਵਿੱਚ ਹੁਣ ਹਾਲਤ ਬਣੀ ਹੋਈ ਹੈ, ਜਿਨ੍ਹਾਂ ਨੂੰ ਹੁਣ ਜੇਰੇ ਇਲਾਜ ਦੇ ਲਈ ਹਸਪਤਾਲ ਵਿੱਚ ਰੈਫਰ ਕਰਾਇਆ ਗਿਆ। ਉਹ ਤੇ ਦੱਸ ਦਈਏ ਕਿ ਹਾਦਸਾ ਜਿਹੜਾ ਪਠਾਨਕੋਟ ਰੋਡ ਤੇ ਪੈਂਦੀ ਡੀਏਵੀ ਯੂਨੀਵਰਸਿਟੀ ਦੇ ਰਸੂਲਪੁਰ ਇਲਾਕੇ ਅ, ਦੇ ਰੋਡ ਉੱਤੇ ਵਾਪਰਿਆ ਹੈ, ਅ, ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਕਾਫੀ ਭਿਆਨਕ ਹਾਦਸਾ ਵਾਪਰਿਆ ਤੇ ਹੁਣ ਪੁਲਿਸ ਟੀਮ ਜਿਹੜੀ ਹੈ ਮੌਕੇ ਤੇ ਪੁੱਜ ਗਈ ਹੈ, ਮ੍ਰਿਤਕਾਂ ਦੀ ਪਛਾਣ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਸੜਕ ਆਵਾਜਾਈ ਨੂੰ ਚਾਲੂ ਕਰਵਾਇਆ ਜਾ ਰਿਹਾ ਹੈ।
ਏਜ ਅਠਾਰਾਂ ਸਾਲ।
ਕਿਹੜੀ ਕਲਾਸ ਦੀ ਸੀ?
ਸਰ, ਐਮਐਲਟੀ ਕੋਰਸ ਕਰਦੀ ਜੀ ਡੀਏਵੀ ਯੂਨੀਵਰਸਿਟੀ।
ਤੇ ਕਿੱਥੇ ਆ ਰਹੇ, ਕਿੱਥੇ ਜਾ ਰਹੇ?
ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਨਾ ਡੀਏਵੀ ਯੂਨੀਵਰਸਿਟੀ ਜਿੱਦਾਂ ਹੀ ਨਿਕਲੇ ਆ ਤੇ ਰੋਡ ਕ੍ਰਾਸਿੰਗ ਕਰਨ ਲੱਗੇ ਤੇ ਐਕਸੀਡੈਂਟ ਹੋਇਆ।
ਇਹ ਗੱਡੀ 'ਚ ਸੀਗੇ?
ਇਹ ਗੱਡੀ ਦੇ ਵਿੱਚ ਸੀ?
ਪੈਦਲ ਸੀ।
ਪੈਦਲ ਸੀਗੇ ਤੇ ਅਹ, ਇਲਾਜ ਕਿੱਥੇ ਚੱਲ ਰਿਹਾ ਸੀਗਾ ਇਹਨਾਂ ਦਾ?
ਇਲਾਜ ਇਹਨਾਂ ਕੈਪੀਟਲ ਹਸਪੀਟਲ, ਮੌਕੇ ਦੌਰਾਨ ਉੱਥੇ ਡੈਥ ਹੋ ਗਈ ਹੈ।
ਸਾਡੇ ਕੱਲ ਪਿੰਡ ਦੇ ਮੁੰਡੇ ਦੀ ਇੱਕ ਗੁਰਮੁਖ ਸਿੰਘ ਦੀ ਡੈਥ ਹੋ ਗਈ ਆ। ਆਪਣੇ ਯੂਨੀਵਰਸਿਟੀ ਡੀਏਵੀ ਕਾਲਜ ਯੂਨੀਵਰਸਿਟੀ ਦੇ ਲਾਗੇ ਵੱਡਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਗੁਰਮੁਖ ਸਿੰਘ ਦੀ ਡੈਥ, ਜਦੋਂ ਇਹਨੂੰ ਆਪਣੇ ਕੈਪੀਟਲ ਹਸਪਤਾਲ 'ਚ ਦਾਖਲ ਕਰਾਇਆ, ਉਸ ਤੋਂ ਬਾਅਦ ਅਸੀਂ ਰੈਫਰ ਕਰਾ ਕੇ ਉੱਥੋਂ ਕ- ਕਪੂਰ ਹਸਪੀਟਲ ਲੈ ਕੇ ਜਾ ਰਹੇ ਸੀ, ਜਿਹਦੇ ਰਸਤੇ ਵਿੱਚ ਇਹਦੀ ਡੈਥ ਹੋ ਗਈ, ਉਹ ਪੂਰੇ ਹੋ ਗਏ ਆ। ਬੜਾ ਗਰੀਬ ਪਰਿਵਾਰ ਸੀ।
ਸਰ, ਕਿੰਨੀ ਕੁ ਏਜ ਹੈ ਇਹਦੀ ਲੜਕੇ ਦੀ?
ਇਹਦੀ ਉੱਨੀ ਵੀਹ ਸਾਲ ਉਮਰ ਹੋਣੀ ਆ ਜੀ।
ਤੇ ਇਹ ਗੱਡੀਆਂ ਦੇ ਵਿੱਚ ਨਾਲ ਹੋਰ ਕੌਣ-ਕੌਣ ਸੀਗਾ?
ਇੱਕ ਹੋਰ ਸਾਡੇ ਪਿੰਡ ਦਾ ਮੁੰਡਾ ਸੀਗਾ ਬਸ, ਤਾਂ ਉਹਦੀ ਇਹਨਾਂ ਦੋਹਾਂ ਦਾ ਮੈਨੂੰ ਪਤਾ ਹੈ ਜਿੰਨਾ ਕੁ, ਤੇ ਬਾਕੀ ਮੈਂ ਤਾਂ ਹੁਣ ਪਹੁੰਚਿਆ ਸਵੇਰੇ ਇੱਥੇ।
ਸਰ, ਅਗਲੀ ਕਾਰਵਾਈ ਜਿਹੜੀ ਹੈ, ਬਣਦੀ ਕਾਰਵਾਈ ਅੱਗੇ ਤੁਸੀਂ ਇਹਦਾ ਮਾਮਲਾ ਵਗੈਰਾ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਪ- ਪੁਲਿਸ ਨੂੰ ਇਨਵੋਲਵ ਆ, ਪੁਲਿਸ ਕੋਲ ਕੇਸ ਹੈਗਾ ਜੀ ਇਹਦਾ। ਬਾਕੀ ਜੋ ਚੱਲਦੀ ਕਾਰਵਾਈ ਹੋਊਗੀ ਅੱਗੇ, ਉਹ ਕੋਰਟ 'ਚ ਹੋਊਗੀ।
ਕੱਲ ਡੀਏਵੀ ਯੂਨੀਵਰਸਿਟੀ ਲਾਗੇ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਗੱਡੀਆਂ ਆਪਸ ਵਿੱਚ ਲ- ਲੱਗੀਆਂ ਸੀ, ਜਿਨ੍ਹਾਂ 'ਚ ਕੱਲ ਇੱਕ ਦਲਬੀਰ ਕੌਰ ਅ, ਵਾਸੀ ਦੌਲਤਪੁਰ ਦੀ ਕੱਲ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਲਵਪ੍ਰੀਤ ਲਵਪ੍ਰੀਤ ਤੇ ਗੁਰਮੁਖ ਸਿੰਘ ਨੂੰ ਅ, ਆਪਣੇ ਕੈਪੀਟਲ ਹਸਪਤਾਲ ਦਾਖਲ ਕਰਵਾਇਆ ਸੀ ਤੇ ਕੱਲ ਉਹਨੂੰ ਆਪਣੇ ਗੁਰਮੁਖ ਸਿੰਘ ਨੂੰ ਰੈਫਰ ਕਰ ਦਿੱਤਾ ਉੱਥੋਂ, ਜਿਸ ਦੀ ਰਸਤੇ ਚ ਆਉਂਦੇ ਅੱਜ ਮੌਤ ਹੋ ਗਈ ਤੇ ਉਸ ਤੋਂ ਬਾਅਦ ਲਵਪ੍ਰੀਤ ਕੌਰ ਦੀ ਡੈਥ ਹੋ ਗਈ। ਇੱਕ ਡੈਥ ਕੱਲ ਹੋ ਗਈ ਤੇ ਦੋ ਅੱਜ ਹੋ ਗਈਆਂ। ਐਕਸੀਡੈਂਟ ਟੋਲ ਕੁੱਲ ਤਿੰਨ ਮੌਤਾਂ ਹੋ ਗਈਆਂ। ਲਵਪ੍ਰੀਤ ਸੀ ਜੋ ਕੰਧਾਲਾ ਗੁਰੂ ਥਾਣਾ ਭੋਗਪੁਰ ਦੀ ਰਹਿਣ ਵਾਲੀ ਸੀ ਤੇ ਗੁਰਮੁਖ ਸਿੰਘ ਜਿਹੜਾ ਸੀ ਉਹ ਸੁੰਨਰ ਕਲਾਂ ਨੂਰ ਮਹਿਲ ਦਾ ਰਹਿਣ ਵਾਲਾ ਸੀ।
ਤੇ ਹੁਣ ਕਾਰਵਾਈ ਕੋਈ ਕੀਤੀ ਜਾ ਰਹੀ, ਕੋਈ ਮਾਮਲਾ ਵਗੈਰਾ ਦਰਜ ਕੀਤਾ ਜਾ
ਹਾਂਜੀ, ਪਰਚਾ ਮੁਕੱਦਮਾ ਇਸ ਤੇ ਦਰਜ ਕਰ ਦਿੱਤਾ ਜੀ, ਬੱਤੀ ਬਟਾ ਪੱਚੀ ਐਕਸੀਡੈਂਟ ਸੰਬੰਧੀ ਅ, ਥਾਣਾ ਮਕਸੂਦਾਂ ਦੇ ਵਿੱਚ ਕਰ ਦਿੱਤਾ ਹੈ।
ਕਿਹਦੇ ਹਾਲੇ ਕਿਸੇ ਦਾ ਅਨਨੋਨ ਅਨਨੋਨ ਤੇ ਕੀਤਾ ਜਾਂ ਕਿਸੇ ਨਾਮਜ਼ਦ ਕੀਤਾ?
ਨਹੀਂ ਤੇ ਅ, ਮਤਲਬ ਹਾਂਜੀ।
ਮੇਰੀ ਗੁ- ਗੁੜੀਆ ਪੜ੍ਹਦੀ ਡੀਏਵੀ ਯੂਨੀਵਰਸਿਟੀ, ਉਹਨਾਂ ਦਾ ਕੱਲ੍ਹ ਐਕਸੀਡੈਂਟ ਹੋਇਆ।
ਕੀ ਨਾਮ ਕੀ ਸੀਗਾ ਉਹਦਾ ਕੁੜੀ ਦਾ?
ਸਰ, ਗੁੜੀਆ ਦਾ ਨਾਮ ਲਵਪ੍ਰੀਤ ਸੀ।
ਕਿੰਨੀ ਏਜ ਕਿੰਨੀ ਹੈ ਕੁੜੀ ਦੀ?
ਏਜ ਅਠਾਰਾਂ ਸਾਲ।
ਕਿਹੜੀ ਕਲਾਸ ਦੀ?
ਸਰ, ਐਮਐਲਟੀ ਕੋਰਸ ਕਰਦੀ ਜੀ ਡੀਏਵੀ ਯੂਨੀਵਰਸਿਟੀ।
ਤੇ ਕਿੱਥੇ ਆ ਰਹੇ, ਕਿੱਥੇ ਜਾ ਰਹੇ?
ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਨਾ ਡੀਏਵੀ ਯੂਨੀਵਰਸਿਟੀ।